ਨਾਲ ਜਿਹੜਾ Jagjit singh dallewal ਸਾਹਿਬ ਨੇ, ਉਹਨਾਂ ਦੀ ਜਿਹੜੀ ਸਿਹਤ ਹੈ ਜੀ ਉਹ ਦਿਨ ਬਾ ਦਿਨ ਵਿਗੜਦੀ ਜਾ ਰਹੀ ਆ। ਨੀਅਰਲੀ ਤਿੰਨ ਹਫ਼ਤੇ ਉਹਨਾਂ ਨੂੰ ਹੋ ਚੱਲੇ ਨੇ ਕਿ ਉਹ ਜਿਹੜਾ ਭੁੱਖ ਹੜਤਾਲ 'ਤੇ ਨੇ। ਦੇਖੋ, ਇੱਕ ਤਾਂ ਉਹ ਬਜ਼ੁਰਗ ਨੇ ਅਤੇ ਦੂਸਰਾ ਉਹਨਾਂ ਉਹ ਕੈਂਸਰ ਉਹ ਤੋਂ ਪੀੜਤ ਰਹੇ ਨੇ ਅਤੇ ਬਾਕੀ ਉਹਨਾਂ ਨੂੰ ਹੋਰ ਬਹੁਤ ਸਾਰੀਆਂ ਸਿਹਤ ਦੇ ਨਾਲ ਸੰਬੰਧਿਤ ਪ੍ਰੋਬਲਮਸ ਜਿਹੜੀਆਂ ਉਹ ਦੱਸੀ ਦੀਆਂ ਆ। ਸੋ ਇਹਦੇ ਚੱਲਦਿਆਂ ਜਿਹੜਾ ਬਹੁਤ ਹੀ ਜ਼ਰੂਰੀ ਆ ਕਿ ਉਹਨਾਂ ਦੀ ਸਿਹਤ ਨੂੰ ਦੇਖ ਕੇ ਜਲਦੀ ਜਿਹੜੀ ਆ ਗਵਰਨਮੈਂਟ ਕੋਈ ਐਕਸ਼ਨ ਕਰੇ।
ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜੀ ਇੱਕ ਤਾਂ ਜਿਹੜੇ ਡਾਕਟਰ ਸਵੈਮਾਨ ਹੋਣੀ ਆ, ਜਿਹੜੇ ਪਿਛਲੇ ਕਿਸਾਨ ਅੰਦੋਲਨ ਤੋਂ ਕਾਫੀ ਚਰਚਾ ਦੇ ਵਿੱਚ ਆਏ ਸਨ, ਉਹਨਾਂ ਦੀ ਜਿਹੜੀ ਟੀਮ ਆ ਉਹ ਉਹਨਾਂ ਦੀ ਲੁੱਕ ਆਫਟਰ ਜਿਹੜੀ ਆ ਸਰਦਾਰ Jagjit singh dallewal ਦੀ ਕਰ ਰਹੀ ਆ। ਸੋ ਉਹਨਾਂ ਦੀ ਟੀਮ ਦੇ ਵਿੱਚੋਂ ਹੀ ਅੱਜ ਇੱਕ ਜਿਹੜਾ ਸ਼ਖਸ ਬੋਲ ਰਹੇ ਸੀਗੇ, ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਦਾ weight ਜਿਹੜਾ ਲਗਾਤਾਰ ਚੈੱਕ ਕਰਦੇ ਸੀਗੇ ਤੇ ਲੰਘੇ ਦਿਨੀ ਅਸੀਂ ਉਹਨਾਂ ਦਾ ਜਦੋਂ weight check ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਖੜੇ ਨਹੀਂ ਹੋ ਪਾਏ, ਡੱਲੇਵਾਲ ਸਾਹਿਬ ਜਿਹੜੇ ਆ ਉਹ ਹੇਠਾਂ ਗਿਰ ਗਏ। ਸੋ ਇਹਦੇ ਤੋਂ ਵੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਉਹਨਾਂ ਦੀ ਸਿਹਤ ਜਿਹੜੀ ਆ ਉਹ ਕਿੰਨੀ ਉਹਦੇ ਵਿੱਚ ਜਿਹੜਾ ਨਿਘਾਰ ਆ ਚੁੱਕਾ। ਇਹ ਵੀ ਰਿਪੋਰਟਾਂ ਸ਼ਾਇਆ ਹੋ ਰਹੀਆਂ ਨੇ ਕਿ ਉਹਨਾਂ ਨੂੰ ਕਿਸੇ ਵੀ ਟਾਈਮ ਜਿਸ ਤਰੀਕੇ ਨਾਲ ਉਹਨਾਂ ਦੀ ਇਸ ਸਮੇਂ ਹਾਲਤ ਨਾਜ਼ੁਕ ਬਣੀ ਹੋਈ ਆ, ਉਹਨਾਂ ਨੂੰ ਦਿਲ ਦਾ ਦੌਰਾ ਪੈਣ ਦੇ ਵੀ ਖਦਸ਼ੇ ਨੇ। ਇਸੇ ਦਰਮਿਆਨ ਉੱਥੇ ਰਕੇਸ਼ ਟਿਕੈਤ ਹੁਣੀ ਵੀ ਪਹੁੰਚੇ ਆ, ਧਨੇਰ ਸਾਹਿਬ ਵੀ ਪਹੁੰਚੇ ਆ, ਲੱਖੋਵਾਲ ਸਾਹਿਬ ਵੀ ਪਹੁੰਚੇ ਆ। ਹਾਲਾਂਕਿ ਇਦਾਂ ਦੀਆਂ ਜਿਹੜੀਆਂ ਖਬਰਾਂ ਸੀਗੀਆਂ ਕਿ ਸ਼ਾਇਦ ਉਹ ਉਹਨਾਂ ਨੂੰ ਅਪੀਲ ਕਰ ਸਕਦੇ ਆ ਮਰਨ ਵਰਤ ਤੋੜਨ ਦੇ ਲਈ, ਪਰ ਉਸ ਤਰੀਕੇ ਦੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ। ਕੇਂਦਰ ਨੂੰ ਜਿਹੜਾ ਟਿਕੈਤ ਹੁਣਾਂ ਨੇ ਕਿਹਾ ਕਿ ਇਹਦੇ ਤੇ ਜਿਹੜਾ ਜਲਦੀ ਉਹਨਾਂ ਨੂੰ ਮੰਗਾਂ ਮੰਨਣੀਆਂ ਚਾਹੀਦੀਆਂ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜਿਹੜੀ ਆ ਸਿੱਖ ਕੌਮ ਹੈ ਉਹਨੇ ਪਹਿਲਾਂ ਵੀ ਬਹੁਤ ਸ਼ਹੀਦੀਆਂ ਦਿੱਤੀਆਂ ਤੇ ਜੇਕਰ ਇਹਨਾਂ ਨੂੰ ਕੁਝ ਹੁੰਦਾ ਵੀ ਆ ਤਾਂ ਇਹਨਾਂ ਤੋਂ ਬਾਅਦ ਕੋਈ ਹੋਰ ਇਹਨਾਂ ਦਾ ਸਥਾਨ ਲੈਣ ਆ ਜਾਵੇਗਾ, ਜੋ ਕਿ ਖੁਦ ਜਿਹੜਾ ਜਥੇਬੰਦੀ ਐਲਾਨ ਕਰ ਚੁੱਕੀ ਆ ਕਿ ਜੇਕਰ ਖੁਦਾ ਨਾ ਖਾਸਤਾ Jagjit singh dallewal ਨੂੰ ਕੁਝ ਹੁੰਦਾ ਤੇ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਜਿਹੜਾ ਆ ਕੇ ਮਰਨ ਵਰਤ ਤੇ ਬੈਠ ਜਾਵੇਗਾ ਤੇ ਉਹਨਾਂ ਨੂੰ ਜਿਹੜਾ ਅੰਤਿਮ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ ਤੇ ਜਦ ਤੱਕ ਜਿਹੜੀਆਂ ਉਹਨਾਂ ਦੀਆਂ ਮੰਗਾਂ ਮੰਨ ਨਹੀਂ ਲਈਆਂ ਜਾਂਦੀਆਂ। ਬੀਤੇ ਰੋਜ਼ ਡੱਲੇਵਾਲ ਸਾਹਿਬ ਦੇ ਵੱਲੋਂ ਇੱਕ ਚਿੱਠੀ ਜਿਹੜੀ ਆ ਪ੍ਰਧਾਨ ਮੰਤਰੀ ਮੋਦੀ ਨੂੰ ਲਿਖੀ ਗਈ, ਜਿਹਦੇ ਵਿੱਚ ਉਹਨਾਂ ਨੇ ਆਪਣੇ ਖੂਨ ਦੇ ਨਾਲ ਜਿਹੜਾ ਦਸਤਖਤ ਵੀ ਕੀਤੇ। ਨਾਲ ਹੀ ਡੱਲੇਵਾਲ ਸਾਹਿਬ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਉਹਨਾਂ ਦੇ ਵਾਅਦੇ ਵੀ ਯਾਦ ਕਰਵਾਏ। ਇਹਦੇ ਵਿੱਚ ਅੱਜ ਇੱਕ ਇੰਟਰਸਟਿੰਗ ਡਿਵੈਲਪਮੈਂਟ ਇਹ ਵੀ ਹੋਈ ਆ ਕਿ ਭਾਰਤ ਦੀ ਜਿਹੜੀ ਸਰਵਉੱਚ ਅਦਾਲਤ ਹੈ ਸੁਪਰੀਮ ਕੋਰਟ ਆਫ India ਨੇ ਜਿਹੜਾ ਦੋਵਾਂ ਸਰਕਾਰਾਂ ਨੂੰ, ਕੇਂਦਰ ਅਤੇ punjab ਗਵਰਨਮੈਂਟ ਦੋਹਾਂ ਨੂੰ ਇਹ ਗੱਲ ਆਖੀ ਗਈ ਆ ਕਿ ਤੁਸੀਂ ਸਰਦਾਰ Jagjit singh dallewal ਨੂੰ ਫੌਰੀ ਜਿਹੜੀ ਆ ਡਾਕਟਰੀ ਮਦਦ ਉਹ ਮੁਹੱਈਆ ਕਰਵਾਈ ਜਾਵੇ। ਨਾਲ ਦੀ ਨਾਲ ਸਰਵਉੱਚ ਅਦਾਲਤ ਨੇ ਇਹ ਵੀ ਹੁਕਮ ਦਿੱਤਾ ਕਿ ਦੋਹਾਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ ਉਹ ਸਰਦਾਰ Jagjit singh dallewal ਨੂੰ ਮਿਲਣ ਤੇ ਉਹਨਾਂ ਨੂੰ ਉਹਨਾਂ ਦਾ ਮਰਨ ਵਰਤ ਜਿਹੜਾ ਇਹਨੂੰ ਤੋੜਨ ਦੇ ਲਈ ਮਨਾਇਆ ਜਾਵੇ। ਨਾਲ ਹੀ ਸੁਪਰੀਮ ਕੋਰਟ ਨੇ ਇਹ ਗੱਲ ਵੀ ਸਪਸ਼ਟ ਕੀਤੀ ਆ ਕਿ ਤਾਕਤ ਦਾ ਇਸਤੇਮਾਲ ਨਹੀਂ ਹੋਣਾ ਚਾਹੀਦਾ। ਪਰ ਜਿਹੜੀ ਮੈਂ ਪੰਜਾਬੀ ਟ੍ਰਿਬਿਊਨ ਦੀ ਰਿਪੋਰਟ ਦੇਖੀ ਆ, ਉਹਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਸੁਪਰੀਮ ਕੋਰਟ ਨੇ ਇਹ ਗੱਲ ਆਖੀ ਆ ਕਿ ਤਾਕਤ ਦਾ ਇਸਤੇਮਾਲ ਨਹੀਂ ਕੀਤਾ ਜਾਣਾ ਚਾਹੀਦਾ Jagjit singh dallewal ਦਾ ਮਰਨ ਵਰਤ ਤੜਵਾਉਣ ਦੇ ਲਈ ਉਸ ਸਮੇਂ ਤੱਕ ਜਦੋਂ ਤੱਕ ਕਿ ਬਹੁਤ ਜ਼ਿਆਦਾ ਜ਼ਰੂਰੀ ਨਾ ਹੋ ਜਾਵੇ। ਸੁਪਰੀਮ ਕੋਰਟ ਦੇ ਬੈਂਚ ਦੇ ਵੱਲੋਂ ਦੋਹਾਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਸੀਗੇ ਉੱਥੇ ਕੇਂਦਰ ਸਰਕਾਰ ਵੱਲੋਂ ਸੋਲਿਸਿਟਰ ਜਨਰਲ ਤੇ punjab ਦੇ ਜਿਹੜੇ ਐਡਵੋਕੇਟ ਜਨਰਲ ਨੇ, ਇਹਨਾਂ ਦੋਹਾਂ ਨੂੰ ਇਹ ਤਾਕੀਦ ਕੀਤੀ ਗਈ ਆ ਕਿ ਤੁਸੀਂ ਡੱਲੇਵਾਲ ਸਾਹਿਬ ਦੇ ਨਾਲ ਮੁਲਾਕਾਤ ਕਰੋ ਤੇ ਇਸ ਦਾ ਜਿਹੜਾ ਇਸ ਮਸਲੇ ਦਾ ਹੱਲ ਕੱਢੋ। ਇਸੇ ਦਰਮਿਆਨ ਇੱਕ ਇੰਟਰਸਟਿੰਗ ਬਿਆਨ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ ਦਾ ਵੀ ਆਇਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਹਰ ਮਸਲੇ ਦੇ ਉੱਤੇ ਦਿੱਲੀ ਚਲੋ ਜਾਂ ਦਿੱਲੀ ਕੂਚ ਜਿਹੜਾ ਉਹ ਸਹੀ ਨਹੀਂ ਹੈਗਾ। ਉਹਨਾਂ ਆਖਿਆ ਕਿ ਸਾਡਾ ਜਿਹੜਾ ਇਹਨਾਂ ਮੰਗਾਂ ਦੇ ਨਾਲ ਤਾਂ ਸਹਿਮਤੀ ਹੈਗੀ ਆ, ਪਰ ਜਿਸ ਤਰੀਕੇ ਨਾਲ ਇਹ ਮੰਗਾਂ ਮਨਵਾਉਣ ਦੇ ਲਈ ਜਾਂ ਜਿਵੇਂ ਸੰਘਰਸ਼ ਲੜਿਆ ਜਾ ਰਿਹਾ, ਉਹਦੇ ਨਾਲ ਸਾਡੀ ਸਹਿਮਤੀ ਉਹ ਨਹੀਂ ਹੈ।
ਜਾਂ ਫਿਰ ਕਿਤੇ ਇਹ ਤਾਂ ਨਹੀਂ ਕਿ ਇਹਨਾਂ ਨੇ ਇਹ ਸੋਚਿਆ ਹੋਇਆ punjab ਜਾਂ India ਸਰਕਾਰ ਨੇ ਕਿ ਜਿਸ ਤਰੀਕੇ ਨਾਲ ਬਾਪੂ ਸੂਰਤ ਸਿੰਘ ਉਹਨਾਂ ਦੇ ਨਾਲ ਕੀਤਾ ਸੀ ਵੀ ਉਸੇ ਤਰੀਕੇ ਨਾਲ ਅਸੀਂ ਜਿਹੜਾ ਇਹਨਾਂ ਨੂੰ ਵੀ ਹਸਪੀਟਲ ਦੇ ਵਿੱਚ ਲੈ ਜਾਵਾਂਗੇ, ਉੱਥੇ ਨਾਲੀ ਲਾ ਕੇ ਲੰਬਾ ਚਿਰ ਉੱਥੇ ਬਿਠਾਲੀ ਰੱਖਾਂਗੇ ਤੇ then let's see ਕਿ ਕਿੱਧਰ ਨੂੰ ਸਥਿਤੀ ਜਾਂਦੀ ਆ। ਪਰ ਉਹ ਬਹੁਤ ਪ੍ਰੋਬਲਮੈਟਿਕ ਹੋਣਾ, ਖਾਸ ਕਰਕੇ ਭਗਵੰਤ ਸਿੰਘ ਮਾਨ ਸਰਕਾਰ ਜਿਹੜਾ ਇਹਦੇ ਤੇ ਪਤਾ ਨਹੀਂ ਕਿਉਂ ਨਹੀਂ ਉਹ ਇਹਦੇ ਤੇ ਕੰਨ ਧਰ ਰਿਹਾ। ਪਹਿਲਾਂ ਤਾਂ ਸਮਝ ਨਹੀਂ ਆਈ ਕਿ ਉਦੋਂ ਉਹਨਾਂ ਨੂੰ ਉਠਾਇਆ ਕਿਉਂ ਸੀ, ਮੁੜ ਕੇ ਛੱਡਿਆ ਕਿਉਂ, ਤੇ ਹੁਣ ਹਜੇ ਤੱਕ ਜਿਹੜਾ ਇਹ ਨਹੀਂ ਪਤਾ ਲੱਗ ਰਿਹਾ ਕਿ ਇਹਦੇ ਤੇ ਕਿਉਂ ਨਹੀਂ ਕੋਈ ਗੱਲ ਕੀਤੀ ਜਾ ਰਹੀ। ਅੱਛਾ, ਰਵਨੀਤ ਬਿੱਟੂ ਹੁਣੀ ਕਹਿੰਦੇ ਨੇ ਮੈਂ ਤਾਂ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ, ਤੇ ਐਵੇਂ ਲੱਲਾ ਭੱਬਾ ਕਰੀ ਜਾਂਦੇ ਨੇ, ਮੈਂ ਜੀ ਉੱਥੇ ਕਿਉਂ ਨਹੀਂ ਜਾਂਦਾ, ਮੈਨੂੰ ਸੱਦ ਲੈਣ, ਉਹ ਆ ਜਾਣ। ਉਹ ਸਰ ਤੁਸੀਂ ਬਾਰਡਰ ਤੇ ਬੈਠੇ ਰਹੇ, ਜਾ ਕੇ ਗੱਲ ਕਰ ਲਓ ਉਹਨਾਂ ਦੇ ਨਾਲ, ਇੰਨੀ ਕਿੱਡੀ ਕੁ ਗੱਲ ਹੈ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਰਵਨੀਤ ਬਿੱਟੂ ਨੂੰ ਕਿ ਤੁਸੀਂ ਬਾਕੀ ਗੱਲਾਂ ਛੱਡੋ, ਉਹਨਾਂ ਨੂੰ ਗੱਡੀ 'ਚ ਬਿਠਾਲ ਕੇ ਮੋਦੀ ਸਾਹਿਬ ਨਾਲ ਉਹਨਾਂ ਦੀ ਗੱਲਬਾਤ ਕਰਾਓ, ਅਮਨ ਅਰੋੜਾ ਹੁਣੀ ਕਹਿੰਦੇ। ਤੇ ਮੈਂ ਸੋਚ ਰਿਹਾ ਸੀ ਵੀ ਉਸੇ ਤਰੀਕੇ ਨਾਲ ਬਿੱਟੂ ਸਾਹਿਬ ਗੱਲ ਕਰਾਉਣ ਜਿੱਦਾਂ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਤੁਸੀਂ ਗੱਡੀ 'ਚ ਬਿਠਾਲ ਕੇ ਭਗਵੰਤ ਮਾਨ ਦੇ ਨਾਲ ਗੱਲ ਕਰਾਈ ਸੀ, ਜਾਂ ਬਾਕੀ ਜਦੋਂ ਤੁਹਾਡੀ ਬਾਰ ਨੂੰ ਕਿਸਾਨ punjab ਦੇ ਸਰਕਾਰ ਦੇ ਖਿਲਾਫ ਧਰਨਾ ਦਿੰਦੇ ਆ, ਜਿੱਦਾਂ ਤੁਸੀਂ ਉਹਨਾਂ ਨੂੰ ਗੱਡੀ 'ਚ ਬਿਠਾਲ ਕੇ, ਇਹ ਇਹ ਸਾਰੇ ਜਿਹੜੇ ਆ ਜੀ ਰਾਜੇ ਮਹਾਰਾਜੇ ਤੁਸੀਂ ਇੱਕੋ ਜਿਹੇ ਹੀ ਹੋ ਸਾਰੀਆਂ ਸਰਕਾਰਾਂ ਜਿਹੜੀਆਂ। ਪਰ ਇਹ ਬਹੁਤ ਜਿਹੜਾ ਹੋ ਗਿਆ ਜੀ ਇਹਦੇ ਤੇ ਠੀਕ ਆ। ਬਹੁਤ ਮੈਂ ਹਮੇਸ਼ਾ ਕਹਿੰਦਾ ਕਿ ਜਿਹੜੀਆਂ ਕਿਸਾਨੀ ਧਿਰਾਂ ਨੇ ਪ੍ਰੋਟੈਸਟ ਕਰ ਰਹੀਆਂ ਨੇ ਉਹਨਾਂ ਦੀਆਂ ਵੀ ਆਪਣੀਆਂ ਖਾਮੀਆਂ ਹੋਣਗੀਆਂ, ਉਹਨਾਂ ਦੇ ਸਾਰੇ ਇਸ਼ੂਜ਼ ਦੇ ਨਾਲ ਤੁਸੀਂ ਨਹੀਂ ਵੀ ਸਹਿਮਤ ਹੋਣਾ ਉਹ ਵੱਖਰੀ ਗੱਲ ਹੈ, ਪਰ ਤੁਹਾਨੂੰ ਜਿਹੜਾ ਇਹਦੇ ਤੇ ਕੰਨ ਧਰਨਾ ਚਾਹੀਦਾ, ਇਹਦੇ ਤੇ ਕੋਈ ਗੱਲਬਾਤ ਜਿਹੜੀ ਜਲਦੀ ਤੋਂ ਜਲਦੀ ਉਹ ਹੋਣੀ ਚਾਹੀਦੀ ਹੈ।